ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਤਰੀਕ ਹੈਗੀ ਆ ਜੀ 4 ਜਨਵਰੀ ਤੇ ਕਾਫੀ ਧੁੰਦ ਪਈ ਹੋਈ ਹੈ ਤੇ ਅੱਜ ਆਪਣੇ ਪਿੰਡ ਹੈਗਾ ਨਗਰ ਕੀਰਤਨ। ਆਪਾਂ ਤਿਆਰ ਹੋ ਕੇ ਜਾ ਰਹੇ ਹਾਂ ਨਗਰ ਕੀਰਤਨ ਤੇ। ਇਹਦੀ ਵੀਡੀਓ ਤੁਹਾਨੂੰ ਕੱਲ੍ਹ ਦੇਵਾਂਗੇ ਤੇ ਤੁਸੀਂ ਵੀਡੀਓ ਤੇ ਬਣੇ ਰਹੋ। ਬਾਹਲਾ ਆਪਾਂ ਲੰਬਾ ਨਗਰ ਕੀਰਤਨ ਨਹੀਂ ਦੇਖਦੇ ਕਿਉਂਕਿ ਜੀ ਘਰੇ ਮਿਸਤਰੀ ਲੱਗੇ ਹੋਏ ਆ, ਕੰਮ ਹੈ, ਤੇ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਹੁਣ ਤੁਹਾਨੂੰ ਮੈਂ ਫਰੰਟ ਤੋਂ ਕੈਮਰਾ ਕਰਕੇ ਦਿਖਾਉਣੀ ਆ ਵੀ ਕੀ ਮਾਹੌਲ ਬਣਿਆ, ਕੌਣ ਕੌਣ ਅਸੀਂ ਚੱਲੇ ਆ। ਠੀਕ ਹੈ ਜੀ, ਬਣੇ ਰਹੋ ਵੀਡੀਓ ਤੇ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਲਾਈਕ ਕਮੈਂਟ ਜ਼ਰੂਰ ਕਰਿਓ ਜੀ। Thank you ਜੀ। ਲਓ ਜੀ, ਬਾਹਰ ਦਾ ਵਿਊ ਦੇਖ ਲਓ। ਉੱਧਰ ਸਾਡੇ ਪਿੰਡ ਨਗਰ ਕੀਰਤਨ, ਉਹ ਦੀਂਹਦਾ ਨਹੀਂ ਧੁੰਦ ਦੇ ਵਿੱਚ। ਤੇ ਇੱਧਰ ਜਾ ਰਹੀਆਂ ਮੇਰੀਆਂ ਜਠਾਣੀਆਂ ਤੇ ਉੱਧਰ ਜਾ ਰਹੀਆਂ ਚਾਚੀਆਂ, ਮੰਮੀਆਂ। ਠੀਕ ਹੈ ਜੀ, ਕਿਉਂਕਿ ਮਿਸਤਰੀ ਲੱਗਾ ਕਰਕੇ ਘਰੇ ਕੰਮ ਧੰਦਾ ਕਰਕੇ ਹੁਣ ਚੱਲੇ ਆਂ, ਪਰ ਹਜੇ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਮੰਡੀ ਵਿੱਚ ਨਹੀਂ ਪਹੁੰਚਿਆ। ਮੰਡੀ ਵਿੱਚ ਸਾਡੇ ਪੜਾਅ ਲੱਗਦਾ ਹੁੰਦਾ ਤੇ ਉੱਥੇ ਤੁਹਾਨੂੰ ਜੋ ਮਾਹੌਲ ਹੋਊਗਾ ਜ਼ਰੂਰ ਦੱਸਾਂਗੇ। ਤੁਰ ਕੇ ਜਾ ਰਹੇ ਆ, ਸੜਕ ਗਿੱਲੀ ਹੋਈ ਹੈ ਤਰੇਲ ਨਾਲ, ਮੀਂਹ ਨਹੀਂ ਪਿਆ ਵੈਸੇ। ਲਓ ਜੀ, ਬਾਬੇ ਦਾ ਦਿਨ ਅੱਜ ਤੇ ਧੁੱਪ ਲਾਈ ਨਿਕਲ। ਮੰਡੀ ਦਾ ਮਾਹੌਲ ਵੇਖ ਲਓ ਜਿੱਥੇ ਨਗਰ ਕੀਰਤਨ ਨੇ ਆਉਣਾ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਵਧੀਆ ਵਧੀਆ ਜੀ, ਤੁਸੀਂ ਦੱਸੋ ਕੀ ਹਾਲ ਚਾਲ ਨੇ? ਪਹੁੰਚ ਰਿਹਾ ਜੀ ਨਗਰ ਕੀਰਤਨ। ਅਸੀਂ ਮੰਡੀ ਦੇ ਵਿੱਚ ਖੜ੍ਹੇ ਆਂ ਤੇ ਪ੍ਰਮਾਤਮਾ ਰੱਬ ਮਿਹਰਬਾਨ ਹੋਇਆ, ਧੁੱਪ ਕੱਢੂਗਾ। ਠੀਕ ਹੈ ਜੀ, ਵਾਹਿਗੁਰੂ। ਗੁਰਦੁਆਰਾ ਸਾਹਿਬ ਤੋਂ ਆਇਆ ਨਗਰ ਕੀਰਤਨ ਚੱਲ ਕੇ। ਦੋ ਗੁਰਦੁਆਰਾ ਸਾਹਿਬ ਹੈ, ਇੱਕ ਵਾਰ ਬਾਹਰਲੇ ਗੁਰਦੁਆਰਾ 'ਚ ਸਟਾਰਟ ਹੁੰਦਾ ਹੁੰਦਾ, ਇੱਕ ਵਾਰ ਅੰਦਰਲੇ ਗੁਰਦੁਆਰੇ ਤੋਂ ਸਟਾਰਟ ਹੁੰਦਾ ਹੁੰਦਾ ਨਗਰ ਕੀਰਤਨ। ਤੇ ਅਸੀਂ ਇਸ ਪਿੰਡ 'ਚੋਂ ਚੱਲ ਕੇ ਉੱਧਰ ਘਰਾਂ, ਦੂਜੇ ਆਪਦੇ ਖੇਤਾਂ 'ਚ ਘਰ ਪਾਏ ਸੀ, ਉੱਧਰੋਂ ਸਾਡਾ ਹੈ ਪੰਚਾਇਤ ਵਗੈਰਾ ਸਾਰਾ ਕੁਛ ਇੱਕੋ ਹੀ ਹੈ। ਤੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਤੁਸੀਂ ਵੀ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ। ਪੰਜ ਪਿਆਰੇ ਸਜਦੇ ਆ ਜੀ। ਮੂਹਰੇ ਪੰਜ ਪਿਆਰੇ ਸਾਹਿਬ ਆ, ਪਿੱਛੇ ਪਾਲਕੀ ਸਾਹਿਬ ਆ ਟਰੈਕਟਰ ਉੱਪਰ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਜਿਹੜੀਆਂ ਸੰਗਤਾਂ
ਸਤਿਨਾਮ ਵਾਹਿਗੁਰੂ।
ਪਾਲਕੀ ਵਾਲੀ ਟਰਾਲੀ, ਉਦੋਂ ਭਾਈ ਨਮਸਕਾਰ ਕਰਕੇ ਤੇ ਉਸ ਤੋਂ ਪਹਿਲਾਂ ਇਹ ਭੱਜਣ ਦੀ ਕੋਈ ਲੋੜ ਨਹੀਂ ਗੀ, ਨਮਸਕਾਰ ਕਰ ਲਓ ਜੀ, ਜੋ ਪਾਲਕੀ ਰੁਕ ਗਈ ਉਦੋਂ।
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਪ੍ਰਬੰਧਕਾਂ ਵੱਲੋਂ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਸਾਰੀਆਂ ਸੰਗਤਾਂ ਸਤਿਗੁਰਾਂ ਨੂੰ ਨਮਸਕਾਰ ਕਰਕੇ ਲਾਈਨਾਂ ਦੇ ਵਿੱਚ ਬੈਠਣ ਦੀ ਕਿਰਪਾ ਕਰੋ। ਤੇ ਸਾਹਮਣੇ ਆਏ ਹਨ। ਸਾਰੀਆਂ ਸੰਗਤਾਂ ਲਾਈਨਾਂ ਦੇ ਵਿੱਚ ਬੈਠਣ ਦੀ ਕਿਰਪਾ ਕਰੋ। ਉਹਨਾਂ ਨੂੰ ਉੱਠ ਕੇ ਲਾਈਨਾਂ
ਹੈਲੋ ਜੀ, ਇੱਕ ਢਾਡੀ ਜਥਾ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਸੁਣਾਊਗਾ ਜੀ। ਮੈਂ ਆਵਾਜ਼ ਰਿਕਾਰਡ ਨਾਲ ਕਰ ਰਹੀ ਹਾਂ ਕਿਉਂਕਿ ਸਾਊਂਡ ਜ਼ਿਆਦਾ ਨਾ ਪਤਾ ਨਾ ਲੱਗੇ, ਕਾਪੀਰਾਈਟ ਨਾ ਹੋ ਜੇ ਆਪਣਾ, ਤਾਂ ਕਰਕੇ। ਤੇ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਛੋਟੀ ਸ਼ਹਾਦਤ ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੀ ਸੀ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਸਾਲ ਦੇ ਸ਼ੁਰੂ ਵਿੱਚ ਹੁੰਦਾ ਤੇ ਪਰਿਵਾਰ ਵਿਛੋੜਾ ਤੇ ਸ਼ਹਾਦਤ, ਪਰਿਵਾਰ ਦਾ ਵਿਛੜ ਜਾਣਾ ਤੇ ਪਰਿਵਾਰ ਦਾ ਖੇਰੂ ਖੇਰੂ ਹੋ ਜਾਣਾ
ਨਾਲ ਤਾਂ ਬੋਲ ਰਹੀ ਹਾਂ ਕਿਉਂਕਿ ਪਿੱਛੇ ਸਾਊਂਡ ਤੋਂ ਆਪਾਂ ਨੂੰ ਕਾਪੀਰਾਈਟ ਆ ਸਕਦਾ ਵਾ।
ਅਜੀਬ ਸ਼ਹਾਦਤ।
ਵਾਹਿਗੁਰੂ,
ਸਿੱਖੀ ਨੂੰ ਬਚਾਉਣ ਦੀ ਖਾਤਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਪੰਜ ਪਿਆਰੇ ਆ। ਜਿੰਨਾ ਚਿਰ ਗੁਰੂ ਸਾਹਿਬ ਜੀ ਦਾ ਇਤਿਹਾਸ ਸੁਣਾਉਣਗੇ ਸੰਗਤ ਨੂੰ, ਓਨਾ ਟਾਈਮ ਕਿਸੇ ਵੀ ਚਾਹ ਪਾਣੀ ਦਾ ਲੰਗਰ ਨਹੀਂ ਵਰਤਾਇਆ ਜਾਊਗਾ ਜੀ। ਸੰਗਤ ਪਹਿਲਾਂ ਇਤਿਹਾਸ ਸੁਣੂਗੀ ਗੁਰੂ ਸਾਹਿਬ ਦਾ ਢਾਡੀ ਜਥੇ ਪਾਸੋਂ। ਉਹ ਤੋਂ ਬਾਅਦ ਚ ਲੰਗਰ, ਚਾਹ ਪਕੌੜਿਆਂ ਦਾ ਲੰਗਰ ਹੈ ਇਸ ਪੜਾਅ ਤੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਦੇਸ਼ ਦੀ ਆਜ਼ਾਦੀ ਦੇ ਲਈ ਮਾਤਾ ਪਿਤਾ
ਕਿੰਨੀ ਅਜੀਬ ਗੱਲ ਹੈ ਜੀ। ਸਾਲ ਦੇ ਸਟਾਰਟ ਵਿੱਚ, ਸਾਲ ਦੇ ਸ਼ੁਰੂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ ਤੇ ਸਾਲ ਦੇ ਐਂਡ ਵਿੱਚ ਆਪਣਾ ਪਰਿਵਾਰ ਵਾਰਿਆ। ਇੱਕ ਵੱਖਰੀ ਸ਼ਹਾਦਤ ਸੀ ਸਿੱਖ ਕੌਮ ਲਈ ਤੇ ਗੁਰੂ ਲਈ ਮਾਣ ਦੀ ਗੱਲ ਹੈ ਵੀ ਸਾਡਾ ਗੁਰੂ ਐਡਾ ਬਲਵਾਨ ਹੈ, ਸਭ ਧਰਮਾਂ ਨੂੰ ਆਪਣੇ ਗਲ ਨਾਲ ਲਾਉਂਦਾ। ਪਰਿਵਾਰ ਵਾਰ ਕੇ ਵੀ ਕੰਡਿਆਂ ਦੀ ਸੇਜ ਤੇ ਸੌਂ ਗਏ ਸੀ। ਤੇ ਸਾਲ ਦਾ ਸਟਾਰਟ ਹੁੰਦਾ ਜੀ ਗੁਰੂ ਮਹਾਰਾਜ ਦੇ ਪ੍ਰਕਾਸ਼ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦੇ ਨਾਲ, ਤੇ ਸਾਲ ਦਾ ਐਂਡ ਹੁੰਦਾ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਦੀ ਸ਼ਹਾਦਤ ਤੇ ਪਰਿਵਾਰ ਦਾ ਵਿਛੜ ਜਾਣਾ, ਪਰਿਵਾਰ ਦਾ ਖੇਰੂ ਖੇਰੂ ਹੋ ਜਾਣਾ। ਸ਼ਹਾਦਤਾਂ ਨੂੰ ਨਾਲ, ਸਿੰਘਾਂ ਦੇ ਨਾਲ ਸ਼ਹਾਦਤ ਨੂੰ ਆਪਦੇ ਪਰਿਵਾਰ ਦੇ ਨਾਲ ਇੱਕੋ ਥਾਂ ਰੱਖ ਕੇ ਵਾਰਿਆ ਤੇ ਫੇਰ ਵੀ ਕੰਡਿਆਂ ਦੀ ਸੇਜ ਤੇ ਸੁੱਤੇ। ਵਾਹਿਗੁਰੂ, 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 ਵਾਹਿਗੁਰੂ।
ਖਿੜੀਆਂ ਨੇ ਨੱਚਦੇ ਹੋਏ।
ਵਾਹਿਗੁਰੂ, ਵਾਹਿਗੁਰੂ।
ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਈਮਾਨ ਹੋ ਕੇ ਨਗਰ ਕੀਰਤਨ ਦੇ ਅਗਲੇ ਪੜਾਅ ਦੇ ਉੱਤੇ ਪਹੁੰਚੀ ਗੁਰੂ ਕੀ ਸੰਗਤ।
ਵਾਹਿਗੁਰੂ ਜੀ।
ਬੜੇ ਪਿਆਰ ਤੇ ਸਤਿਕਾਰ ਨਾਲ ਸਜ ਧਜ ਕੇ ਬੈਠੇ ਹੋ।
ਵਾਹਿਗੁਰੂ ਜੀ।
ਅਰਦਾਸ ਕਰਾਂ ਗੁਰੂ ਪਾਤਸ਼ਾਹ ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ, ਤੁਹਾਡੀ ਕਿਸਮਤ ਨੂੰ ਸੂਰਜ ਦੇਵਤੇ ਨੇ ਵੀ ਦਰਸ਼ਨ ਦਿੱਤੇ ਨੇ ਤਾਂ ਕਿ ਤੁਸੀਂ ਬਹਿ ਕੇ ਆਰਾਮ ਦੇ ਨਾਲ ਗੁਰੂ ਦਾ ਇਤਿਹਾਸ, ਗੁਰੂ ਦੇ ਸ਼ਬਦ ਵਿਚਾਰ ਨੂੰ ਸਰਵਣ ਕਰ ਸਕੋ।
ਵਾਹਿਗੁਰੂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਕਸਰ ਸਟੇਜਾਂ ਉੱਤੇ ਜਾਈਏ ਤੇ ਇੱਕ ਪ੍ਰਸ਼ਨ ਉੱਠਦਾ ਹੈ ਕਿ ਨਗਰ ਕੀਰਤਨ ਕਦੋਂ, ਕਿੱਥੇ ਤੇ ਕਿਵੇਂ ਸ਼ੁਰੂ ਹੋਇਆ?
ਵਾਹਿਗੁਰੂ, ਵਾਹਿਗੁਰੂ।
ਸਭ ਤੋਂ ਪਹਿਲਾਂ ਨਗਰ ਕੀਰਤਨ ਕਿਹਨੇ ਸ਼ੁਰੂ ਕੀਤਾ ਹੋਵੇ?
ਵਾਹਿਗੁਰੂ ਜੀ, ਵਾਹਿਗੁਰੂ।
ਸਭ ਤੋਂ ਪਹਿਲਾਂ ਨਗਰ ਕੀਰਤਨ ਕਿਸ ਦਿਨ ਨਿਕਲਿਆ ਹੋਵੇਗਾ?
ਵਾਹਿਗੁਰੂ ਜੀ।
ਸਭ ਤੋਂ ਪਹਿਲੇ ਨਗਰ ਕੀਰਤਨ ਵਿੱਚ ਸੰਗਤ ਕਿੱਥੋਂ ਤੇ ਕਿੱਥੋਂ ਤੱਕ ਗਈ ਹੋਊ?
ਵਾਹਿਗੁਰੂ ਜੀ।
ਇੱਕ ਸਵਾਲ ਹੈ। ਸਿੱਖ ਹੋਣ ਦੇ ਗੁਰੂ ਗ੍ਰੰਥ ਸਾਹਿਬ ਦਾ ਕੀਤਾ। ਰਾਮਸਰ ਸਾਹਿਬ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਸਿੱਖ ਹਿਸਟਰੀ ਦਾ ਸਭ ਤੋਂ ਪਹਿਲਾ ਨਗਰ ਕੀਰਤਨ ਕੱਢਿਆ ਗਿਆ।
ਵਾਹਿਗੁਰੂ ਜੀ।
ਜਿਹਦੇ ਅੱਗੇ ਅੱਗੇ ਜਲ ਤਰੌਂਕਿਆ ਜਾਂਦਾ ਸੀ।
ਵਾਹਿਗੁਰੂ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਪਾਵਨ ਪਵਿੱਤਰ ਤੇ ਮੁਬਾਰਕ ਸਰੂਪ ਨੂੰ ਆਪਣੇ ਸੀਸ ਤੇ ਉਠਾਇਆ ਸੀ।
ਵਾਹਿਗੁਰੂ ਜੀ।
ਗੁਰੂ ਅਰਜਨ ਦੇਵ ਮਹਾਰਾਜ ਮਗਰ ਮਗਰ ਚੌਰ ਸਾਹਿਬ ਦੀ ਸੇਵਾ ਕਰਦੇ ਜਾਂਦੇ ਸੀ।
ਵਾਹਿਗੁਰੂ ਜੀ, ਵਾਹਿਗੁਰੂ।
ਉਸ ਤੋਂ ਮਗਰ ਮਗਰ ਗੁਰੂ ਕੇ ਸਿੰਘ, ਗੁਰੂ ਕੀ ਸੰਗਤ ਸ਼ਬਦ ਕੀਰਤਨ ਗਾਇਨ ਕਰਦੀ ਜਾਂਦੀ ਸੀ।
ਵਾਹਿਗੁਰੂ ਜੀ।
ਏਦਾਂ ਇਹ ਸਿੱਖ ਇਤਿਹਾਸ ਦਾ ਸਭ ਤੋਂ ਪਹਿਲਾ ਨਗਰ ਕੀਰਤਨ ਰਾਮਸਰ ਸਾਹਿਬ ਤੋਂ ਚੱਲਦਾ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪਹੁੰਚਿਆ।
ਸ੍ਰੀ ਦਰਬਾਰ
ਨਗਰ ਕੀਰਤਨ ਦੀ ਪਰੰਪਰਾ ਹੈ ਕਿ ਸਾਰੇ ਨਗਰ ਕੀਰਤਨ ਦੇ ਵਿੱਚ ਨਗਰ ਦੀ ਪਰਿਕਰਮਾ ਕਰਕੇ ਹਰ ਬੰਦੇ ਨੂੰ ਇਹ ਹੁੰਦਾ ਵੀ ਅਸੀਂ ਆਪਣੇ ਤਰੀਕੇ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰੀਏ, ਪਰ ਜਦੋਂ ਮਿਲ ਕੇ ਚੱਲੀਏ, ਸਾਂਝੀ ਥਾਂ ਦੇ ਉੱਤੇ ਚੱਲੀਏ, ਉਹਦਾ ਇੱਕ ਆਨੰਦ ਹੀ ਵੱਖਰਾ ਹੋਇਆ ਕਰਦਾ ਹੈ।
ਵਾਹਿਗੁਰੂ।
ਮੈਂ ਵੇਖ ਰਿਹਾ ਸਾਂ, ਸਾਰਾ ਪਿੰਡ ਇੱਕ ਥਾਂ ਦੇ ਉੱਤੇ ਸਿਰ ਜੋੜ ਕੇ ਬੈਠਾ ਹੈ। ਨਗਰ ਕੀਰਤਨ ਦਾ ਇਹ ਵੀ ਇੱਕ ਵਾਧਾ ਹੈ। ਨਗਰ ਕੀਰਤਨ ਦਾ ਸਭ ਤੋਂ ਵੱਡਾ ਵਾਧਾ ਇਹ ਆ ਕਿ ਜਿਹੜਾ ਬੰਦਾ ਤੁਹਾਡੇ ਸਾਲ ਭਰ ਮੱਥੇ ਨਾ ਲੱਗਾ ਹੋਊਗਾ, ਅੱਜ ਦੇ ਦਿਨ ਬੰਦਾ ਉਹ ਤੁਹਾਡੇ ਮੱਥੇ ਲੱਗੂਗਾ। ਸਰਸਰੀ ਇੱਕ ਵਾਰੀ ਅੱਗੋਂ ਲੰਘੂਗਾ, ਦੋ ਵਾਰੀ ਲੰਘ ਜਾਊਗਾ, ਤਿੰਨ ਵਾਰੀ ਲੰਘ ਜਾਊਗਾ, ਕਿਤੇ ਨਾ ਕਿਤੇ ਸਤਿ ਸ੍ਰੀ ਅਕਾਲ ਸਾਂਝੀ ਹੋ ਜਾਂਦੀ ਆ। ਬਸ ਜਦੋਂ ਸਤਿ ਸ੍ਰੀ ਅਕਾਲ ਸਾਂਝੀ ਹੋ ਜਾਵੇ, ਉਦੋਂ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਆ, ਮਨ ਮੁਟਾਵ ਦੂਰ ਹੋ ਜਾਂਦੇ ਆ। ਇਸ ਕਰਕੇ ਨਗਰ ਕੀਰਤਨਾਂ ਦੇ ਬਹੁਤ ਸਾਰੇ ਫਾਇਦੇ ਨੇ ਤੇ ਪ੍ਰਭਾਵ ਵੀ ਨੇ। ਦੂਜੀ ਗੱਲ, ਤੁਹਾਡੇ ਨਗਰ ਦੇ ਇਸ ਨਗਰ ਕੀਰਤਨ 'ਚ ਜਿਹੜੀ ਮੈਂ ਤੁਹਾਡੀ ਸਿਫਤ ਵੇਖੀ ਆ, ਨਹੀਂ ਤੇ ਅਜੇ ਨਗਰ ਕੀਰਤਨ ਵਾਲੀ ਪਾਲਕੀ ਖਲੋਤੀ ਨਹੀਂ ਹੁੰਦੀ ਤੇ ਘੇਰੇ ਘੇਰੇ ਵਰਤਾਵੇ ਜਿਹੜੇ ਆ, ਉਹ ਆਪੋ ਆਪਣਾ ਸਮਾਨ ਲੈ ਕੇ ਤੇ ਵਰਤਾਉਣ ਵਾਸਤੇ ਤਿਆਰ ਹੋ ਜਾਂਦੇ ਆ। ਤੇ ਨਗਰ ਕੀਰਤਨਾਂ ਦੇ ਵਿੱਚ ਜਿਹੜੇ ਲਿਫਾਫੇ ਹੁੰਦੇ ਨਾ, ਖਾਸ ਤੌਰ ਤੇ ਮਾਈਆਂ ਦੇ ਹੱਥਾਂ 'ਚ, ਉਹ ਕਹਿੰਦੇ ਖੂਹ ਭਰਿਆ ਜਾ ਸਕਦਾ, ਪਰ ਉਹ ਲਿਫਾਫਾ ਨਹੀਂ ਕਦੀ ਭਰਦਾ ਹੁੰਦਾ। ਉਹ ਭਾਵੇਂ ਚਾਰ ਪੜਾਅ
ਸੁਣੋ ਜੀ ਮੇਰੇ ਪਿੰਡ ਦਾ ਇਤਿਹਾਸ।
ਇਸ ਭਾਅ ਬੜੇ ਸਿਆਣੇ ਆ, ਉਹਨਾਂ ਨੂੰ ਪਤਾ ਵਾ ਵੀ ਇਹਨਾਂ ਨੂੰ ਦਿੱਤੇ ਆ ਪੈਸੇ ਤੇ ਅੱਖਰ ਸਾਡੇ ਪੱਲੇ ਇੱਕ ਨਹੀਂ ਪੈਣਾ ਜੇ ਪੈਂਦਿਆਂ ਸਾਰਾ ਕੁਝ ਵਰਤਾ ਦਿੱਤਾ ਤੇ।
ਵਾਹਿਗੁਰੂ।
ਇਸ ਪਰੰਪਰਾ ਨੂੰ ਤੁਸੀਂ ਸਾਂਭ ਕੇ ਰੱਖਿਆ, ਇਹ ਵਧੀਆ ਪਰੰਪਰਾ ਹੈ। ਘੰਟਾ ਸਵਾ ਘੰਟਾ ਅਸੀਂ ਕੀਰਤਨ ਕਰਨਾ, ਮੁੜ ਕੇ ਜਲ ਪਾਣੀ ਤੁਸੀਂ ਬਹਿ ਕੇ ਛਕਣਾ ਹੈ। ਤੁਹਾਨੂੰ ਵੀ ਛਕਣ ਦਾ ਆਨੰਦ ਆਊਗਾ, ਸਾਨੂੰ ਵੀ ਕੁਝ ਸੁਣਾਉਣ ਦਾ ਆਨੰਦ ਆਊਗਾ।
ਵਾਹਿਗੁਰੂ।
ਬੜੇ ਸਨਮਾਨਯੋਗ ਸਾਰੇ ਸਤਿਕਾਰਯੋਗ ਵੀਰ ਹੋ। ਆਓ, ਇੱਕ ਵਾਰ ਸਾਰੀ ਸੰਗਤ ਫਤਿਹ ਗੱਜ ਕੇ ਬੁਲਾਈਏ।
ਪਿਆਰੇ ਬੈਠੇ।
ਉਪਰੰਤ ਇਤਿਹਾਸ ਦੇ ਵਡਮੁੱਲੇ ਪੰਨਿਆਂ ਦੇ ਨਾਲ ਆਪਾਂ ਸਾਰੀ ਸੰਗਤ ਜੁੜੀਏ। ਸਾਰੀ ਸੰਗਤ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਪੜਾਅ ਦੇ ਉੱਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੈ ਕਿ ਇੱਕ ਪ੍ਰਸੰਗ ਐਸਾ ਤੁਹਾਡੇ ਚਰਨਾਂ 'ਚ ਬਿਨੈ ਕਰਾਂ ਜਿਹੜਾ ਤੁਸੀਂ ਬਹੁਤ ਘੱਟ ਸੁਣਿਆ ਹੋਵੇ।
ਵਾਹਿਗੁਰੂ ਜੀ।
ਏਦਾਂ ਤੇ ਨਹੀਂ ਮੈਂ ਕਹਿ ਸਕਦਾ ਵੀ ਤੁਸੀਂ ਸੁਣਿਆ ਹੀ ਨਹੀਂ ਹੋਊਗਾ। 500 ਰੁਪਈਆ ਮਾਣ ਤੇ ਸਨਮਾਨ ਦੇ ਰੂਪ ਅੰਦਰ ਦੇ ਕੇ ਨਿਵਾਜਿਆ ਜਾਂਦਾ ਹੈ। ਪੰਜ ਪਿਆਰੇ ਸਾਹਿਬਾਨਾਂ ਦੇ ਵੱਲੋਂ ਇਤਿਹਾਸ ਭੇਟ ਬਹੁਤ ਸਾਰਾ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਹੈ। ਅਗਲਾ ਪ੍ਰੋਗਰਾਮ ਸਟੇਜ ਸੈਕਟਰੀ ਸਾਹਿਬ ਪਾਸੋਂ ਸਰਵਣ ਕਰੋ। ਸਾਨੂੰ ਦਿਓ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਗੁਰਪ੍ਰਤਾਪ ਸਿੰਘ ਜੀ ਤਰ੍ਹਾਂ ਦੇ ਪਾਸੋਂ ਪਹਿਲੇ ਪੜਾਅ ਦੇ ਉੱਪਰ ਸਤਿਗੁਰਾਂ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ
ਚਾਹ ਪਕੌੜਿਆਂ ਦੇ ਲੰਗਰ ਦੀ ਤਿਆਰੀ ਹੋ ਗਈ ਹੈ ਜੀ।
ਇਸ ਪੜਾਅ ਦੇ ਉੱਪਰ ਸ਼ੁਰੂਆਤ ਕਰਦਿਆਂ ਹੋਇਆਂ ਢਾਡੀ ਸਿੰਘਾਂ ਨੇ ਖਾਲਸਾ ਪੰਥ ਦੀ ਸਾਜਨਾ ਦੇ ਸੰਬੰਧ ਵਿੱਚ ਆਪ ਜੀ ਨੂੰ ਇਤਿਹਾਸ ਸਰਵਣ ਕਰਵਾਇਆ ਹੈ। ਸਿੰਘਾਂ ਨੂੰ ਬੇਨਤੀ ਹੈ ਕਿ ਹਜੇ ਪਕੌੜੇ ਨਾ ਚਲਾਇਓ, ਪਹਿਲਾਂ ਸਨਮਾਨ ਕਰਨਾ ਸਿੰਘਾਂ ਦਾ। ਹੁਣ ਬੇਨਤੀ ਕਰਾਂ ਅਮਰੀਕ ਸਿੰਘ ਜੀ, ਮਾਈਕ ਤੁਸੀਂ ਵੀ ਲਓ।
ਪੰਜਾਂ ਪਿਆਰਿਆਂ ਦਾ ਸਨਮਾਨਿਤ ਹੋ ਰਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਦੂਸਰੇ ਪੰਜ ਪਿਆਰਿਆਂ ਨੂੰ ਵਸਤਰਾਂ ਦੀ ਸੇਵਾ।
ਬੋਲੇ ਸੋ ਨਿਹਾਲ।
ਬਾਬਾ ਜੀ ਬੋਲਦੇ ਕਰੋ।
ਵਾਹਿਗੁਰੂ ਜੀ।
ਹਾਂਜੀ, ਦੂਸਰੇ ਵਸਤਰਾਂ ਦੀ ਸੇਵਾ ਡਾਕਟਰ ਜਗਸੀਰ ਸਿੰਘ ਸਨ ਆਫ ਸਵਰਗਵਾਸੀ ਜਥੇਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸਿੰਘਾਂ ਨੂੰ ਵਸਤਰਾਂ ਦੀ ਸੇਵਾ ਹੋ ਰਹੀ ਹੈ।
ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਵੈਸੇ ਫੜਾਈ ਚੱਲੋ ਹੱਥਾਂ 'ਚ।
ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸ਼ਮਸ਼ੇਰ ਸਿੰਘ ਜੀ ਮੱਲੂ ਵਾਲੇ ਤੋਂ, ਉਹਨਾਂ ਦੇ ਸਮੂਹੀ ਪਰਿਵਾਰ ਵੱਲੋਂ ਪੰਜਾਂ ਪਿਆਰਿਆਂ ਨੂੰ ਬਸਤਰ ਦਿੱਤੇ ਜਾ ਰਹੇ ਨੇ ਜੀ। ਸਨਮਾਨਿਤ ਕੀਤਾ ਜਾ ਰਿਹਾ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਹਾਂਜੀ, ਤੀਸਰਾ ਸਤਪਾਲ ਸਿੰਘ ਸਨ ਆਫ ਹਰਬੰਸ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਨੂੰ ਸਰੋਪਿਆਂ ਦੀ ਸੇਵਾ ਹੋਈ ਹੈ ਜੀ। ਹਾਂਜੀ ਬਾਬਾ ਜੀ, ਸਤਪਾਲ ਸਿੰਘ ਦੇ ਪਰਿਵਾਰ ਵੱਲੋਂ। ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ। ਤਮਾਮ ਭਾਵਨਾਵਾਂ ਪੂਰੀਆਂ ਕਰਨ। ਹਾਂਜੀ।
ਲਓ ਜੀ, ਸਰੋਪੇ ਦੇ ਸਮਾਪਤੀ ਤੋਂ ਬਾਅਦ ਜੀ ਹੁਣ ਲੰਗਰ, ਚਾਹ ਲੰਗਰ ਦਾ, ਪਕੌੜਿਆਂ ਦਾ ਲੰਗਰ ਸਟਾਰਟ ਹੋ ਗਿਆ ਜੀ। ਸਤਿ ਸ੍ਰੀ ਅਕਾਲ। ਲਓ ਜੀ, ਕੌਲੀ ਪਲੇਟ ਆਪਾਂ ਨੂੰ ਵੀ ਮਿਲ ਗਈ ਹੈ। ਚਾਹ ਪਕੌੜਿਆਂ ਦਾ ਲੰਗਰ ਚੱਲੂਗਾ। ਲਓ ਜੀ, ਆਪਾਂ ਨੂੰ ਵੀ ਪਕੌੜੇ ਤੇ ਸੌਸ ਮਿਲ ਗਈ ਆ, ਚਾਹ ਹਜੇ ਆਈ ਨਹੀਂ ਜੀ। ਲੰਗਰ ਪਾਣੀ ਹੋ ਗਿਆ ਜੀ, ਚਾਹ ਪਾਣੀ ਪਕੌੜਿਆਂ ਦਾ ਲੰਗਰ ਸਮਾਪਤੀ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਅਗਲੇ ਪੜਾਅ ਤੇ ਜਾ ਰਹੇ ਨੇ। ਸੰਗਤ ਪਿੱਛੇ ਚੱਲੂਗੀ, ਗੁਰੂ ਮਹਾਰਾਜ ਦੀ ਪਾਲਕੀ ਅਗਲੇ ਪੜਾਅ ਤੇ ਹੋਊਗੀ। ਠੀਕ ਹੈ ਜੀ, ਠੀਕ ਹੈ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਿਵੇਂ ਆ ਮੋਟੋ? ਬਣਾ ਦਾਂ ਵੀਡੀਓ? ਚੱਲ ਚੱਲ, ਛੱਡ ਕੇ ਨਹੀਂ ਜਾਂਦੀ ਜਦੋਂ ਕਹਿ ਤਾ। ਠੀਕ ਹੈ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਆ। ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਕਿਉਂਕਿ ਮੈਂ ਅਗਲੇ ਪੜਾਅ ਤੇ ਨਹੀਂ ਜਾਂਦੀ, ਘਰੇ ਮਿਸਤਰੀ ਲੱਗੇ ਹੋਏ ਆ। 2 ਵੱਜ ਗਏ ਇੱਥੇ ਹੀ। ਠੀਕ ਹੈ, thank you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਠੀਕ। ਹਾਂਜੀ, ਆਏ ਆ। ਹੋਰ ਸੁਣਾਓ, ਕਿੱਥੇ ਰਹਿਣ ਲੱਗ ਗਈ? ਮਿਲਦੀ ਨਹੀਂ। ਐਡੀ ਛੇਤੀ ਦੋ ਜਵਾਨੇ ਵੀ ਜੰਮ ਲਏ।